ਸੋ ਦੱਸ ਦਈਏ ਕਿ ਨਰੇੰਦਰ ਮੋਦੀ ਨੇ ਆਪਣੇ ਪੀਐਮ ਅਹੁਦੇ ਤੋਂ ਅਸਤੀਫਾ ਹੈ ਜੋ ਦੇ ਦਿੱਤਾ ਹੈ। ਜੀ ਹਾਂ, ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਇਹ ਅਸਤੀਫਾ ਹੈ ਜੋ ਦਿੱਤਾ ਗਿਆ ਹੈ। ਸੋ ਨਵੀਂ ਸਰਕਾਰ ਦੇ ਗਠਨ ਤੱਕ ਕਾਰਜਕਾਰੀ ਪੀਐਮ ਬਣੇ ਰਹਿਣਗੇ ਨਰੇੰਦਰ ਮੋਦੀ। ਜੀ ਹਾਂ, ਅੱਠ ਜੂਨ ਨੂੰ ਪੀਐਮ ਵਜੋਂ ਸਹੁੰ ਚੁੱਕ ਸਕਦੇ ਨੇ ਨਰੇੰਦਰ ਮੋਦੀ। ਜੀ ਹਾਂ, ਪ੍ਰਧਾਨ ਮੰਤਰੀ ਅਹੁਦੇ ਤੋਂ ਜੋ ਅਸਤੀਫਾ ਹੈ ਨਰੇੰਦਰ ਮੋਦੀ ਦੇ ਵੱਲੋਂ ਦੇ ਦਿੱਤਾ ਗਿਆ ਹੈ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ, ਤੇ ਨਵੀਂ ਸਰਕਾਰ ਦੇ ਗਠਨ ਤੱਕ ਕਾਰਜਕਾਰੀ ਪੀਐਮ ਬਣੇ ਰਹਿਣਗੇ ਨਰੇੰਦਰ ਮੋਦੀ ਅਤੇ ਅੱਠ ਜੂਨ ਨੂੰ ਇਹ ਸਾਰਾ ਜੋ ਪ੍ਰੋਗਰਾਮ ਹੈ ਉਹ ਹੋਵੇਗਾ। ਸੋ ਦੱਸ ਦਈਏ ਕਿ ਐਨਡੀਏ ਨੇ ਵੱਡੇ ਬਹੁਮਤ ਦੇ ਨਾਲ ਜੋ ਜਿੱਤ ਹੈ ਉਹ ਹਾਸਲ ਕੀਤੀ ਹੈ ਅਤੇ ਅੱਜ ਹੈ ਜੋ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਹੈ। ਸਤਾਰਵੀਂ ਲੋਕ ਸਭਾ ਭੰਗ ਕਰਨ ਦੀ ਸਿਫਾਰਿਸ਼ ਹੈ ਜੋ ਕੀਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਨਰੇੰਦਰ ਮੋਦੀ ਦੇ ਵੱਲੋਂ ਜੋ ਅਸਤੀਫਾ ਹੈ ਦ੍ਰੋਪਦੀ ਮੁਰਮੂ ਰਾਸ਼ਟਰਪਤੀ ਨੂੰ ਦੇ ਦਿੱਤਾ ਗਿਆ ਹੈ ਅਤੇ ਹੁਣ ਉਹ ਅੱਠ ਜੂਨ ਤੱਕ ਕਾਰਜਕਾਰੀ ਪੀਐਮ ਬਣੇ ਰਹਿਣਗੇ।